ਦੱਸ ਸਬਰ ਕਿਵੇਂ ਰੱਖੀਦਾ। ਉਦਣ ਮਾਂ ਗੁਜਰੀ ਨੇ ਇੱਕੋ ਗੱਲ ਕਹੀ, ਰਾਣੀ ਮੈਣੀ ਸਬਰ ਰੱਖ ਕੇ ਬਹਿ ਜਾ, ਵਕਤ ਆਏਗਾ ਤੈਨੂੰ ਆਪੇ ਪੁੱਤ ਦੀਆਂ ਖੁਸ਼ੀਆਂ ਮਿਲਣਗੀਆਂ। ਰਾਣੀ ਮੈਣੀ ਸਬਰ ਕਰਨਾ ਸਿੱਖ, ਪੁੱਤ ਦੀਆਂ ਖੁਸ਼ੀਆਂ ਆਪੇ ਮਿਲਣਗੀਆਂ। ਰਹੀ ਗੱਲ ਮੇਰੇ ਲਾਲ ਗੋਬਿੰਦ ਰਾਏ ਤੋਂ ਕੁਝ ਮੰਗਣਾ, ਜੋ ਤੂੰ ਮਰਜ਼ੀ ਮੰਗ ਲੈ, ਜਿੱਦਣ ਉਹਦੀ ਮਰਜ਼ੀ ਹੋਏਗੀ ਉਦਣ ਦਾਤਾਂ ਦੇਗਾ। ਤੇ ਸਾਧ ਸੰਗਤ, ਉਹ ਵਕਤ ਆਇਆ, ਰਾਣੀ ਮੈਣੀ ਰੋਜ਼ ਸਬਰ ਰੱਖ ਕੇ ਸ਼ਹਿਰ ਦੇ ਬੱਚਿਆਂ ਨੂੰ ਕੁਝ ਨਾ ਕੁਝ ਖਿਲਾਉਂਦੀ ਹੈ, ਉਹਦੇ ਵਿਹੜੇ ਵਿੱਚ ਖੇਡਦੇ ਨੇ। ਪਰ ਫਿਰ ਰੌਲਾ ਪੈ ਗਿਆ ਕਿ ਰਾਣੀ ਮੈਣੀ ਬੱਚਿਆਂ ਉੱਤੇ ਕੋਈ ਬੁਰੀ ਨਜ਼ਰ ਨਾ ਕਰਦਾ। ਜਿਹਦੇ ਘਰ ਵਿੱਚ ਔਲਾਦ ਨਾ ਹੋਵੇ, ਲੋਕੀ ਉਤੋਂ ਬੱਚੇ ਛੁਪਾਉਣ ਲੱਗ ਪੈਂਦੇ ਨੇ। ਦੋ ਮਾਈਆਂ ਨੇ ਹਟਾਏ, ਚੌਂ ਨੇ ਹਟਾਏ, 10 ਨੇ ਹਟਾਏ, ਲੋਕਾਂ ਨੇ ਆਪਣੇ ਬੱਚੇ ਰਾਣੀ ਮੈਣੀ ਦੀ ਗਲੀ ਵਿੱਚ ਜਾਣੋਂ ਹਟਾ ਲਏ। ਤੁਸੀਂ ਦਰਸ਼ਨ ਕਰਿਓ, ਜਿੱਥੇ ਤਖਤ ਸਾਹਿਬ ਹੈ ਉੱਥੋਂ ਬਿਲਕੁਲ ਸਾਹਮਣੇ ਰਾਣੀ ਮੈਣੀ ਦਾ ਉਹ ਸਥਾਨ ਗੁਰਦੁਆਰਾ ਬਾਲ ਲੀਲਾ ਬਣਿਆ ਹੋਇਆ। ਜਦੋਂ ਰਾਣੀ ਮੈਣੀ ਦੇ ਘਰ ਪਟਨੇ ਦੇ ਬੱਚੇ ਜਾਣੇ ਬੰਦ ਹੋ ਗਏ, ਮਾਈਆਂ ਨੇ ਆਪਣੇ ਬੱਚੇ ਘੱਲਣੇ ਬੰਦ ਕਰ ਦਿੱਤੇ, ਉਸ ਗਲੀ ਵਿੱਚ ਵੀ ਭੇਜਣਾ ਰੋਕ ਲੈਣੇ, ਵੇ ਉਧਰ ਬੇਔਲਾਦੀ ਔਂਤਰੀ ਰਹਿੰਦੀ ਹੈ, ਐਵੇਂ ਲੋਕਾਂ ਦੇ ਬੱਚਿਆਂ ਨੂੰ ਤੱਕਦੀ ਰਹਿੰਦੀ ਹੈ, ਕਿਤੇ ਨਜ਼ਰ ਨਾ ਲੱਗ ਜਾਏ। ਕੁਦਰਤ ਵੱਲੋਂ ਇੱਕ ਦੋ ਦੇ ਬੱਚੇ ਬਿਮਾਰ ਹੋ ਗਏ, ਪੂਰੇ ਪਟਨੇ 'ਚ ਰੌਲਾ ਪੈ ਗਿਆ। ਤੇ ਸਾਧ ਸੰਗਤ, ਹੁਣ ਰਾਣੀ ਮੈਣੀ ਘਰ ਵਿੱਚ ਬਹਿ ਕੇ ਰੋਂਦੀ ਹੈ। ਇਹ ਬੇਨਤੀ ਮੈਂ ਇੱਕ ਦਿਨ ਦਰਬਾਰ ਸਾਹਿਬ ਤੋਂ ਵੀ ਕਹੀ, ਜਿੰਨੀ ਦੇਰ ਦੁਨੀਆ ਮਿਹਣੇ ਨਾ ਮਾਰੇ ਸੱਜਣੋਂ, ਅੰਦਰੋਂ ਅਰਦਾਸ ਹੀ ਨਹੀਂ ਹੁੰਦੀ। ਅਰਦਾਸ ਹੀ ਅੰਦਰੋਂ ਉਦੋਂ ਨਿਕਲਦੀ ਜਦੋਂ ਦੁਨੀਆ ਮਿਹਣੇ ਮਾਰਨ ਲੱਗ ਜਾਏ। ਜੇ ਦੁਨੀਆ ਦੀ ਸਪੋਰਟ ਹੈ, ਤੁਹਾਡੇ ਅੰਦਰੋਂ ਅਰਦਾਸ ਨਹੀਂ ਨਿਕਲੇਗੀ। ਅਰਦਾਸ ਉਦੋਂ ਨਿਕਲਦੀ ਜਦੋਂ ਦੁਨੀਆ ਦੇ ਰਸਤੇ ਬੰਦ ਹੋ ਜਾਂਦੇ ਨੇ। ਅੱਜ ਰਾਣੀ ਮੈਣੀ ਨੂੰ ਲੋਕ ਨਫ਼ਰਤ ਕਰਦੇ ਨੇ, ਬੱਚੇ ਮਾਈਆਂ ਨੇ ਘੱਲਣੇ ਬੰਦ ਕਰ ਦਿੱਤੇ, ਔਂਤਰੀ ਦੀ ਨਜ਼ਰ ਪੈ ਜਾਂਦੀ ਹੈ, ਪਰਛਾਵਾਂ ਪੈਂਦਾ, ਬੱਚੇ ਬਿਮਾਰ ਹੋ ਜਾਂਦੇ ਨੇ। ਹੁਣ ਘਰ ਵਿੱਚ ਬੈਠਿਆਂ ਵਿਰਾਗ ਵਿੱਚ ਰੋਂਦੀ ਹੈ, ਰੋਜ਼ ਚੇਤੇ ਕਰਦੀ ਹੈ। ਅੰਦਰੋਂ ਵਿਰਾਗ ਚੋਂ ਨਿਕਲੀ ਅਰਦਾਸ। ਸ਼੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਜੀ, ਸਾਧ ਸੰਗਤ, 4.75 ਸਾਲ ਦੀ ਉਮਰ ਹੈ, ਆਪਣੇ ਸਾਥੀਆਂ ਨਾਲ ਖੇਡਦਿਆਂ ਖੇਡਦਿਆਂ ਰਾਣੀ ਦੇ ਵਿਹੜੇ ਵਿੱਚ ਚਲੇ ਗਏ। ਕਈ ਮਹੀਨਿਆਂ ਬਾਅਦ ਕਿਸੇ ਬੱਚੇ ਦੀ ਆਵਾਜ਼ ਸੁਣੀ ਵਿਹੜੇ ਵਿੱਚ। ਰੋਂਦਿਆਂ ਰਾਣੀ ਦੀਆਂ ਅੱਖਾਂ ਖੁੱਲੀਆਂ, ਇੰਜ ਲੱਗਾ ਜਿਵੇਂ ਕਈ ਵਰਿਆਂ ਬਾਅਦ ਕਿਤੇ ਸੂਰਜ ਚੜ੍ਹਿਆ ਹੋਵੇ। ਅੱਖਾਂ ਦੇ ਸਾਹਮਣੇ ਇੱਕ ਵੱਖਰਾ ਆਨੰਦ ਤੇ ਰੋਸ਼ਨੀ ਪੈਦਾ ਹੋਈ। ਹੱਥ ਜੋੜ ਕੇ ਵੇਖਿਆ, ਗੁਜਰੀ ਦਾ ਲਾਲ ਸ਼੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਕੋਈ ਸਾਥੀਆਂ ਨਾਲ ਵਿਹੜੇ ਵਿੱਚ ਖੇਡਣ ਆ ਗਏ ਤੇ ਆਉਂਦਿਆਂ ਸਾਰ ਰਾਣੀ ਮੈਣੀ ਦੀ ਗੋਦ ਵਿੱਚ ਬਹਿ ਕੇ ਕਿਹਾ, ਮਾਂ ਭੁੱਖ ਲੱਗੀ ਹੈ, ਕੋਈ ਛਕਾਏਂਗੀ ਨਹੀਂ? ਜਦੋਂ ਮਾਂ ਕਿਹਾ ਨਾ, ਰਾਣੀ ਮੈਣੀ ਦਾ ਦਿਲ ਇੱਥੋਂ ਭਰਿਆ, ਭੁੱਬ ਨਿਕਲ ਗਈ। ਕਹਿਣ ਲੱਗੀ, ਲਾਲ, ਇੱਕ ਵਾਰ ਫਿਰ ਕਹਿ। ਕੰਨ ਜੁਗਾਂ ਤੋਂ ਤਰਸੇ ਸੀ, ਕਦੇ ਮਾਂ ਨਹੀਂ ਕਿਸੇ ਨੇ ਕਿਹਾ। ਕਿਹਾ, ਮਾਂ ਭੁੱਖ ਲੱਗੀ ਹੈ। ਜਦੋਂ ਦੋ ਵਾਰ, ਤਿੰਨ ਵਾਰ ਮਾਂ ਕਿਹਾ, ਸਾਧ ਸੰਗਤ, ਅੰਦਰੋਂ ਵਿਰਾਗ ਫੁੱਟ ਪਿਆ। ਉਸੇ ਵਕਤ ਜੋ ਤਿਆਰ ਸੀ ਘਰ ਵਿੱਚ, ਨੌਕਰਾਣੀਆਂ ਨੂੰ ਕਹਿ ਕੇ ਛੋਲੇ ਪੂੜੀਆਂ ਤਿਆਰ ਕੀਤੀਆਂ, ਬੱਚਿਆਂ ਨੂੰ ਛਕਾਏ। ਰੋਜ਼ ਗੁਰੂ ਗੋਬਿੰਦ ਰਾਏ ਮਹਾਰਾਜ ਵਿਹੜੇ ਵਿੱਚ ਖੇਡਣ ਆਉਂਦੇ ਰਹੇ। ਰੋਜ਼ ਛੋਟੇ ਛੋਟੇ ਬੱਚਿਆਂ ਨੂੰ ਪੂੜੀਆਂ ਖਿਲਾਉਂਦੀ ਰਹੀ। ਤੇ ਸਾਧ ਸੰਗਤ, ਸ਼੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਕਿਹਾ, ਮਾਤਾ, ਐਦਾਂ ਹੀ ਹੁਣ ਪਿਆਰ ਨਾਲ ਤੂੰ ਭੋਜਨ ਬਣਾਉਂਦੀ ਰਹੀਂ, ਐਦਾਂ ਹੀ ਪਿਆਰ ਨਾਲ ਅਸੀਂ ਤੇਰੇ ਵਿਹੜੇ ਵਿੱਚ ਛਕਦੇ ਰਵਾਂਗੇ। 4.5 ਮਹੀਨੇ ਲਗਾਤਾਰ ਗੁਰੂ ਗੋਬਿੰਦ ਰਾਏ ਮਹਾਰਾਜ ਉਸ ਵਿਹੜੇ ਵਿੱਚ ਭੋਜਨ ਛਕਦੇ ਰਹੇ। ਔਰ ਸਾਧ ਸੰਗਤ, ਇੰਨਾ ਅੰਦਰ ਪ੍ਰੇਮ ਤੇ ਵਿਰਾਗ ਬਣ ਗਿਆ। ਹੁਣ ਰਾਣੀ ਦੀਆਂ ਅੱਖਾਂ ਸ਼੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਨੂੰ ਤੱਕਣ ਵਾਸਤੇ ਰੋਜ਼ ਤਰਸਦੀਆਂ ਨੇ। ਸਵੇਰੇ ਪੂੜੀਆਂ ਬਣਾ ਕੇ ਤਿਆਰ ਕਰਕੇ ਬਹਿੰਦੀ ਹੈ, ਸਾਰਾ ਦਿਨ ਉਸ ਵਿਹੜੇ ਵਿੱਚ ਬੱਚੇ ਖੇਡਦੇ ਨੇ। ਅੱਜ ਉਹ ਗੁਰਦੁਆਰੇ ਦਾ ਨਾਮ ਹੀ ਗੁਰਦੁਆਰਾ ਬਾਲ ਲੀਲਾ ਆ, ਕਿਉਂਕਿ ਉੱਥੇ ਬਾਲਕਾਂ ਨੂੰ ਨਾਲ ਲੈ ਕੇ ਮਹਾਰਾਜ ਲੀਲਾ ਕਰਦੇ ਸੀ। ਇੱਧਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸਬਰ ਵੇਖੋ। 34 ਸਾਲ ਬਾਅਦ ਇਤਿਹਾਸ ਕਹਿੰਦਾ ਪੁੱਤਰ ਦੀ ਦਾਤ ਘਰ ਵਿੱਚ ਆਈ ਹੈ। ਔਰ ਸਾਧ ਸੰਗਤ, ਗੁਰੂ ਤੇਗ ਬਹਾਦਰ ਮਹਾਰਾਜ ਪਟਨੇ ਪਰਿਵਾਰ ਛੱਡ ਕੇ ਆਪ ਆਸਾਮ ਢੱਕ ਕੇ ਚਲੇ ਗਏ। ਰਾਜਾ ਚੱਕਰਧਵਜ ਤੇ ਰਾਜਾ ਉਹ ਰਾਮ ਰਾਏ, ਉਹਦੀ ਆਪਸ ਵਿੱਚ ਸੁਲ੍ਹਾ ਕਰਾਉਣ ਲਈ। ਕਿਉਂ? ਉਹਨਾਂ ਦੇ ਆਪਸੀ ਝਗੜੇ ਵਿੱਚ ਸੈਂਕੜੇ ਲੋਕ ਮਰਦੇ ਨੇ, ਲੋਕਾਂ ਦੇ ਪਿੰਡ ਉੱਜੜ ਜਾਂਦੇ ਨੇ, ਲੋਕਾਂ ਦੀਆਂ ਜ਼ਮੀਨਾਂ ਉੱਜੜ ਜਾਂਦੀਆਂ ਨੇ, ਇੱਕ ਦੂਜੇ ਦੀ ਜਗ੍ਹਾ ਮੱਲਣ ਦੀ ਖਾਤਰ ਪਿੰਡ ਉਜਾੜ ਦਿੰਦੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਲੋਕਾਂ ਦਾ ਭਲਾ ਕਰਨ ਢੱਕ ਕੇ ਚਲੇ ਗਏ। ਦੋਵਾਂ ਰਾਜਿਆਂ ਵਿੱਚ ਸੁਲ੍ਹਾ ਕਰਾਈ ਔਰ ਪਾਤਸ਼ਾਹ ਉਸ ਇਲਾਕੇ ਵਿੱਚ ਪ੍ਰਚਾਰ ਕਰਦੇ ਰਹੇ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਕਿਸੇ ਦੇ ਘਰ ਇੰਨੇ ਸਾਲਾਂ ਬਾਅਦ ਔਲਾਦ ਹੋਣੀ ਹੋਵੇ, ਬੰਦਾ ਵਿਦੇਸ਼ ਤੋਂ ਵੀ ਟਿਕਟਾਂ ਲੈ ਕੇ ਆ ਜਾਂਦਾ ਕਿ ਭਾਈ ਮੇਰੀ ਰੱਬ ਨੇ ਸੁਣੀ ਹੈ, ਮੈਂ ਇੱਥੇ ਥੋੜ੍ਹੀ ਬੈਠਾ ਰਹਿਣਾ। ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨਹੀਂ ਪਹੁੰਚੇ। ਸਿੱਖੀ ਦੇ ਪ੍ਰਚਾਰ ਵਿੱਚ ਐਸੇ ਜੁੜੇ। ਔਰ ਹਜ਼ੂਰ ਸੱਚੇ ਪਾਤਸ਼ਾਹ, ਇਤਿਹਾਸ ਕਹਿੰਦਾ 5 ਸਾਲ ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੂੰ ਨਹੀਂ ਮਿਲੇ, ਨਾ ਆਪਣੇ ਪੁੱਤਰ ਨੂੰ ਪਹਿਲੇ ਕਦਮ ਤੁਰਦਿਆਂ ਵੇਖਿਆ, ਨਾ ਆਪਣੇ ਪੁੱਤਰ ਨੂੰ ਪਹਿਲੇ ਬੋਲ ਬੋਲਦਿਆਂ ਵੇਖਿਆ। ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਮਰ 5 ਸਾਲ ਦੀ ਹੋ ਗਈ, ਗੁਰੂ ਤੇਗ ਬਹਾਦਰ ਮਹਾਰਾਜ ਨਹੀਂ ਮਿਲੇ। ਉਦੋਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਨੂੰ ਆਉਣ ਲੱਗਿਆਂ ਸੁਨੇਹਾ ਘੱਲਿਆ, ਪਰਿਵਾਰ ਪੰਜਾਬ ਆ ਜਾਏ। ਹੁਣ ਜਦੋਂ ਪਟਨਾ ਸਾਹਿਬ ਤੋਂ ਤੁਰਨ ਲੱਗੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਦੇਖੋ ਸਾਧ ਸੰਗਤ, ਸਬਰ ਨੂੰ ਫਲ ਲੱਗਦਾ ਹੈ।
ਰਾਣੀ ਮੈਣੀ ਨੇ ਉਸ ਤੋਂ ਬਾਅਦ ਕਦੇ ਨਹੀਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੇ ਚਰਨਾਂ ਚੋਂ ਮੰਗਿਆ ਕਿ ਮੇਰੇ ਔਲਾਦ ਹੋਣੀ ਚਾਹੀਦੀ। ਇੱਕ ਵਾਰ ਜ਼ੁਬਾਨ ਤੋਂ ਮਾਂ ਕਿਹਾ, ਉਹਦੇ ਅੰਦਰ ਦੀਆਂ ਤ੍ਰਿਸ਼ਨਾਵਾਂ ਬੁਝ ਗਈਆਂ। ਇੱਕ ਵਾਰ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਮਾਂ ਕਹਿ ਕੇ ਬੁਲਾਇਆ, ਉਹਦੇ ਅੰਦਰ ਦਾ ਸਬਰ ਦਾ ਬੰਨ੍ਹ ਪੱਕਾ ਹੋ ਗਿਆ। ਅੱਜ ਜਦੋਂ ਮਹਾਰਾਜ ਤੁਰਨ ਲੱਗੇ ਪਟਨੇ ਤੋਂ, ਇਤਿਹਾਸ ਕਹਿੰਦਾ ਪਟਨੇ ਦੇ ਲੋਕ ਤੋਰਨ ਆਏ ਮਹਾਰਾਜ ਜੀ ਨੂੰ। ਇੱਕ ਗੱਡੇ ਉੱਤੇ ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਰਾਏ ਮਹਾਰਾਜ ਜੀ, ਦੂਜੇ ਗੱਡੇ ਉੱਤੇ ਮਾਮਾ ਕਿਰਪਾਲ ਚੰਦ ਜੀ, ਕੁਝ ਹੋਰ ਸਿੱਖ ਪਰਿਵਾਰ, ਕੋਈ ਸਮਾਨ ਗੱਡਿਆਂ ਤੇ ਲੱਦਿਆ। ਜਦੋਂ 6-7 ਗੱਡੇ ਭਰ ਕੇ ਸਮਾਨ ਦੇ, ਸਿੱਖਾਂ ਦੇ, ਪਰਿਵਾਰ ਦੇ ਪਟਨਾ ਸਾਹਿਬ ਛੱਡਣ ਲੱਗੇ ਤੇ ਸਾਰੀ ਸੰਗਤ ਪਟਨੇ ਦੀ ਵਿਦਿਆ ਕਰਨ ਆਈ। ਰਾਣੀ ਮੈਣੀ ਤੇ ਰਾਜਾ ਫਤਿਹ ਚੰਦ ਵੀ ਆਇਆ। ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀਆਂ ਨੇ ਘੁੱਟ ਕੇ ਗਲ ਲੱਗ ਕੇ ਮਿਲੇ ਰਾਣੀ ਮੈਣੀ ਨੂੰ। ਔਰ ਜਦੋਂ ਵਾਪਸ ਜਾ ਕੇ ਗੱਡੇ ਵਿੱਚ ਮਾਂ ਗੁਜਰੀ ਦੀ ਗੋਦ 'ਚ ਬਹਿ ਗਏ ਨਾ, ਗੱਡਾ ਤੁਰ ਪਿਆ। ਜਿਵੇਂ ਜਿਵੇਂ ਗੱਡਾ ਅੱਗੇ ਤੁਰਦਾ, ਤਿਵੇਂ ਤਿਵੇਂ ਰਾਣੀ ਮੈਣੀ ਦਾ ਦਿਲ ਘਟਦਾ। ਲੋਕਾਂ ਦੀਆਂ ਨਜ਼ਰਾਂ ਟਿਕੀਆਂ ਨੇ, ਹੱਥ ਜੁੜੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਮਾਤਾ ਗੁਜਰੀ ਕਹਿ ਕੇ ਸੰਗਤਾਂ ਨਮਸਕਾਰ ਕਰਦੀਆਂ ਨੇ। ਰਾਣੀ ਮੈਣੀ ਦਾ ਦਿਲ ਘਟਦਾ ਜਾਂਦਾ। ਕਹਿੰਦੇ ਨੇ ਅੱਖਾਂ ਤੋਂ ਦੂਰ ਹੋਣ ਲੱਗਾ ਗੱਡਾ, ਰਾਣੀ ਮੈਣੀ ਤੋਂ ਵਿਰਾਗ ਬਰਦਾਸ਼ਤ ਨਾ ਹੋਇਆ। ਇਹ ਵਿਛੋੜੇ ਨੇ ਰਾਣੀ ਮੈਣੀ ਨੂੰ ਐਸੀ ਗਸ਼ ਪਈ, ਇੱਕਦਮ ਬੇਹੋਸ਼ ਹੋ ਕੇ ਡਿੱਗ ਪਈ। ਗੱਡੇ ਵਿੱਚ ਬੈਠੇ ਆ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ, ਆਵਾਜ਼ ਦੇ ਕੇ ਕਿਹਾ ਚਾਲਕ ਨੂੰ, ਗੱਡਾ ਰੋਕ। ਮਾਂ ਗੁਜਰੀ ਦੀ ਗੋਦੀ ਚੋਂ ਛਾਲ ਮਾਰ ਕੇ ਗੱਡੇ ਤੋਂ ਉਤਰੇ, ਭੱਜ ਕੇ ਆ ਕੇ ਬੇਹੋਸ਼ ਪਈ ਮਾਂ ਰਾਣੀ ਮੈਣੀ ਨੂੰ ਬੁਲਾਉਣ ਲੱਗ ਪਏ। ਭੱਜ ਕੇ ਮਾਈਆਂ ਨੇ ਪਾਣੀ ਲਿਆਂਦਾ ਗੜਬਾ, ਜਦੋਂ ਛੱਟਾ ਦਿੱਤਾ, ਜਲ ਛਕਾਇਆ ਨਾ, ਅੱਖਾਂ ਖੋਲੀਆਂ, ਸਾਹਮਣੇ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ। ਤੇ ਪਾਤਸ਼ਾਹ ਨੇ ਬਚਨ ਪਤਾ ਕੀ ਕਹੇ? ਕਹਿਣ ਲੱਗੇ, ਮਾਂ ਤੁਹਾਨੂੰ ਕੀ ਲੱਗਦਾ ਮੈਂ ਤੁਹਾਡੇ ਤੋਂ ਦੂਰ ਚੱਲਿਆ? ਰੋ ਕੇ ਰਾਣੀ ਮੈਣੀ ਨੇ ਕਿਹਾ, ਨਹੀਂ ਗੋਬਿੰਦ ਰਾਏ ਲਾਲ ਜੀ, ਤੁਹਾਨੂੰ ਜਨਮ ਮਾਤਾ ਗੁਜਰੀ ਨੇ ਦਿੱਤਾ ਹੈ, ਤੁਸੀਂ ਗੁਜਰੀ ਦੇ ਲਾਲ ਖਵਾਵੋਗੇ, ਤੁਸੀਂ ਚਲੇ ਜਾਣਾ, ਪਟਨੇ ਦੇ ਲੋਕਾਂ ਨੇ ਮੈਨੂੰ ਫਿਰ ਔਂਤਰੀ ਕਹਿਣ ਲੱਗ ਪਏ। ਤੁਸੀਂ ਚਲੇ ਜਾਣਾ, ਪਟਨੇ ਦੇ ਲੋਕਾਂ ਨੇ ਆਪਣੇ ਬੱਚੇ ਮੇਰੀ ਗਲੀ ਚੋਂ ਫਿਰ ਰੋਕ ਲੈਣੇ ਨੇ। ਤੁਸੀਂ ਚਲੇ ਜਾਣਾ, ਮੇਰਾ ਵਿਹੜਾ ਫਿਰ ਸੁੰਨਾ ਹੋ ਜਾਣਾ, ਲੋਕਾਂ ਮੈਨੂੰ ਔਂਤਰੀ ਕਹਿ ਕੇ, ਬੇਪਰਸ਼ਾਮੀ ਕਹਿ ਕੇ ਫਿਰ ਦੁਰਕਾਰਨਾ, ਨਾ ਕਿਸੇ ਨੇ ਮੇਰੀ ਗਲੀ ਵਿੱਚ ਪੈਰ ਪਾਉਣਾ, ਨਾ ਕਿਸੇ ਨੇ ਮੇਰੇ ਘਰ ਵਿੱਚ ਆਉਣਾ। ਅੱਜ ਤੋਂ ਬਾਅਦ ਮੇਰਾ ਘਰ ਸੁੰਨਾ ਹੋ ਜਾਣਾ। ਗੋਬਿੰਦ ਰਾਏ, ਮੈਨੂੰ ਮੌਤ ਦਾ ਹੁਕਮ ਦੇ ਦਿਓ। ਉਸੇ ਵਕਤ ਘੁੱਟ ਕੇ ਗਲ ਨਾਲ ਲਾ ਕੇ ਕਿਹਾ, ਨਹੀਂ ਮਾਂ, ਗੋਬਿੰਦ ਰਾਏ ਤੇਰਾ ਵੀ ਪੁੱਤਰ ਖਵਾਏਗਾ, ਤੇਰਾ ਵਿਹੜਾ ਕਦੇ ਸੁੰਨਾ ਨਹੀਂ ਹੋਏਗਾ। ਵਕਤ ਆਏਗਾ ਦੁਨੀਆ ਤੇਰੇ ਵਿਹੜੇ ਚੋਂ ਆ ਕੇ ਪੁੱਤਾਂ ਦੀ ਦਾਤ ਮੰਗਿਆ ਕਰੇਗੀ। ਸਾਧ ਸੰਗਤ, ਅੱਜ ਮੈਂ